ਇਹਨਾਂ ਨੇ ਵਿਕ੍ਰਮ ਸਿੰਘ ਮਿਊਨਿਟੀ ਦੇ ਮੁਦੇ ਦੇ ਉੱਤੇ ਚਲਾਈ ਸੀ ਉਹਦੀ ਮੈਂ ਰਿਟਰਨ ਕੰਪਲੇਨਟ ਚੰਡੀਗੜ੍ਹ ਪੁਲਿਸ ਨੂੰ ਸੈਕਟਰ ਪੀਰਸ ਕੀਤੀ ਸੀ ਅੱਜ ਸਵੇਰੇ तकरीबन 9 ਵਜੇ ਉਹਨਾਂ ਨੇ ਮੇਰੀ ਸਟੇਟਮੈਂਟ ਦੇ ਉੱਤੇ ਜਿਹੜੇ ਮੇਰੇ ਬਿਆਨ ਸੀ ਉਹਨਾਂ ਦੇ ਉੱਤੇ ਅਮਨ अरोੜਾ ਜਿਹੜਾ ਆਬਦਾ ਪਟਾਣਵੀ ਹੈ ਤੇ ਮਿਨਿਸਟਰ ਵੀ ਹੈ ਮੌਜੂਦਾ ਸਰਕਾਰ ਦੇ ਵਿੱਚ ਤੇ ਹਰਪਾਲ ਸਿੰਘ ਚੀਮਾ ਜਿਹੜਾ ਫਾਈਨੈਂਸ ਮਿਨਿਸਟਰ ਹੈ ਦੋਨਾਂ ਤੇ ਆ ਕੇਸ ਦਾਇਰ ਕਰਤੀ ਮੈਂ ਤੁਹਾਨੂੰ ਸੈਕਸ਼ਨ ਦੱਸਣ ਲੱਗਾ ਭਾਰਤੀ ਨਿਆਂ ਸਹਿਤਾ ਪੀ ਐਨ ਐਸ 2023 ਦੇ ਵਿੱਚ ਸੈਕਸ਼ਨ 336 4 ਇਹ ਹੈ ਜੀ ਦੂਸਰੀ ਦਫਾ 356 ਤੀਸਰੀ ਦਫਾ ਹੈ 81 ਅਬਲੀਗ 2 ਜੋ ਕੇਸ ਰਜਿਸਟਰ ਕਰ ਦਿੱਤਾ ਇਨਵੈਸਟੀਗੇਸ਼ਨ ਓਪਨ ਹੈ ਜਿਹਦੇ ਵਿੱਚ ਮੈਂ ਭਗਵੰਤ ਦਾ ਵੀ ਨਾਮ ਦਿੱਤਾ ਤੇ ਕੇਜਰੀਵੰਦ ਉਹਨਾਂ ਦੇ ਅਸੀਂ ਵੀ ਪ੍ਰੂਫ ਜਿਹੜੇ ਨੇ ਦੇ ਦਿੱਤੇ ਨੇ ਪੁਲਿਸ ਹੈਡ ਆਸਟ ਵਸ ਸਮ ਮੋਰ ਟਾਈਮ ਤੁਹਾਨੂੰ ਤਾਨੂੰ ਹੁਣੇ ਕਾਪੀਜ਼ ਦੇ ਦਿੱਤੀਆਂ ਜਾਣਗੀਆਂ ਜਾਨਕਿਆ ਦੋਨਾਂ ਦੇ ਕੇਸ ਰਿਸਟ ਹੋ ਗਏ ਨੇ ਤੇ ਜਿਹੜੀ ਪਹਿਲੀ ਦਫਾ ਨੋਨ ਅਵੇਲੇਬਲ ਹੈ ਤੇ 3 ਸਾਲ ਤੱਕ ਉਹਦੇ ਚੱਲੂ ਇੱਕ ਤਾਂ ਪਹਿਲੇ ਅਸੀਂ ਤੁਹਾਨੂੰ ਮਿਲ ਤੁਸੀਂ ਨੰਬਰ 2 ਕੁਲਤਾਰ ਸਿੰਘ ਸਨਵਾ ਦਾ ਜਿਹੜਾ ਬਿਹੇਵੀਅਰ ਹੈ ਐਜ਼ ਅ ਸਪੀਕਰ ਸਾਨੂੰ ਬਹੁਤ ਅਫਸੋਸ ਹੈ ਟੋਟਲੀ ਪੱਖਪਾਤ ਤੁਸੀਂ ਕੱਲ ਵੇਖੋ ਇਹਨਾਂ ਨੇ ਪੰਜਾਬ ਦੇ ਲੋਕਾਂ ਦਾ ਕਿਸ ਤਰ੍ਹਾਂ ਬੇਖੂਬਣਾਇਆ ਖਜ਼ਾਨੇ ਦੀ ਕਿਸ ਹਿਸਾਬ ਦੇ ਨਾਲ ਮੇਰੇ ਖਿਆਲ ਅੱਗ ਲੱਗਿਆ ਵੀ ਇੰਨੀ ਸਪੀਡ ਤੇ ਨੋਟਾਂ ਨੂੰ ਅੱਗ ਨਹੀਂ ਲੱਗ ਸਕਦੀ ਜਿੰਨੀ ਸਪੀਡ ਤੇ ਇਹਨਾਂ ਨੇ ਲਾਇਆ ਇੱਕ ਰੋਡ ਪੇ ਦਾ ਖਰਚਾ ਆਇਆ ਪੂਰੇ ਦਿਨ ਦਾ 11 ਮਿੰਟ ਸੈਸ਼ਨ ਚੱਲਿਆ ਲੈਵਰੇਜ ਤਕਰੀਬਨ 10 ਲੱਖ ਰੁਪਈਆ ਪਰ ਮਿੰਟ ਜਾਂ 9 ਕੋਈ ਕੁਝ ਪਰ ਮਿੰਟ ਐਵਰੇਜ ਤੇ ਟੋਟਲ ਜ਼ੀਰੋ ਓਪਰਚੁਨਿਟੀ ਤੋਂ ਲਾਵਾ ਕੁਝ ਨੰਬਰ 2 ਉਹਦੇ ਵਿੱਚ ਜਿਹੜੀ ਵੱਡੀ ਕਮੀ ਆਈ ਕੱਲ ਜਿਹੜੇ ਸੰਜੇ ਵਰਮਾ ਸਾਹਿਬ ਜਿਹੜੇ ਇੱਕ ਬੜੇ ਲੀਡਿੰਗ ਬਿਜ਼ਨਸਮੈਨ ਸੀ ਅਬੋਰ ਦੇ ਉਹਨਾਂ ਦੇ ਲਾਰੈਂਸ ਬਿਸ਼ਨੋਏ ਗੈਂਗ ਵੱਲੋਂ ਉਹਨਾਂ ਦਾ ਕਤਲ ਕੀਤਾ ਗਿਆ ਕਤਲ ਤੋਂ ਬਾਅਦ ਜਦੋਂ ਇਥੇ ਆਪਰਚੂਨਿਟੀਆਂ ਪੇਸ਼ ਹੋ ਰਹੀਆਂ ਸੀ ਉਸ ਟਾਈਮ ਅਸੀਂ ਵੀ ਮੰਗ ਕੀਤੀ ਇਹਨਾਂ ਦੇ ਇੱਕ ਮੈਂਬਰ ਨੇ ਵੀ ਮੰਗ ਕੀਤੀ ਕਿ ਸੰਜੇ ਵਰਮਾ ਸਾਹਿਬ ਦਾ ਵੀ ਨਾਂ ਸਿਧਾਂਤੀਆਂ 'ਚ ਰੱਖਿਆ ਜਾ ਰੱਖਿਆ ਗਿਆ ਸਪੀਕਰ ਸਾਹਿਬ ਨੇ ਖੜੇ ਹੋ ਕੇ ਸਲਾਹਾਂ ਕੀਤੀ ਪੰਜਾਬ ਪੁਲਿਸ ਤੇ ਉੱਥੇ ਇਹਨਾਂ ਨੇ ਇਨਕਾਉਂਟਰ ਕੀਤੇ ਇਨਕਾਉਂਟਰ ਦੀ ਅਸਲੀਅਤ ਤੁਹਾਡੇ ਸਾਹਮਣੇ ਆ ਚੁੱਕੀ ਹੈ ਕਿ ਕੱਲ ਇਹਨਾਂ ਦਾ ਕੇਜੀਜੀ ਡੀਆਈਜੀ ਐਸਐਸਪੀ ਸਾਰੇ ਇਕੱਠੇ ਹੋਏ ਸਾਢੇ 3 ਵਜੇ ਪ੍ਰੈਸ ਕਾਨਫਰੰਸ ਕੀਤੀ ਇਹਨਾਂ ਨੇ ਦੱਸਿਆ ਦੋ ਬੰਦੇ ਸੀ ਜਿਹੜੇ ਪਟਿਆਲੇ ਦੇਲੇ ਦੇ ਨੇ ਤੇ ਦੋਨੋਂ ਹੀ ਬਾਲਗਿਕ ਪਰਵਾਰਾਂ ਨਾਲ ਤੋਲਕ ਰੱਖਦੇ ਜਲਤ ਭਾਈਚਾਰੇ ਨਾਲ ਤੋਲਕ ਰੱਖਦੇ ਇਹ ਉਹਨਾਂ ਨੂੰ ਅਸੀਂ ਹਿਰਾਸਤ ਵਿੱਚ ਲੈ ਲਿਆ ਤੇ ਉਹਨਾਂ ਤੋਂ ਅਸੀਂ ਪੁੱਛ ਕੇ ਚੱਕਦੇ ਵਿਦਨ ਹਾਫ ਨਾਰਦਾਂ ਕਹਿੰਦੇ ਬਾਅਦ ਇਨਫੋਰਮੇਸ਼ਨ ਆ ਵੀ ਇਨਕਾਊਂਟਰ ਕਰ ਦਿੱਤਾਗੇ ਉਸ ਇਨਕਾਊਂਟਰ ਦੀ ਸ਼ਾਬਾਸ਼ੀ ਜਿਹੜੀ ਉਹ ਸਪੀਕਰ ਸਾਹਮਣੇ ਪੰਜਾਬ ਪੁਲਿਸ ਨੂੰ ਉਹਦਾ ਮਤਲਬ ਸਪੀਕਰ ਨੇ ਸੋਚਿਆ ਪੰਜਾਬ ਨੂੰ ਮਿਸਲੀਡ ਕੀਤਾ ਤੇ ਇਹਨਾਂ ਦੀ ਪੁਲਿਸ ਨੇ ਪਹਿਲੇ ਸਪੀਕਰ ਨੂੰ ਮਿਸਲੀਡ ਕੀਤਾ ਇਹਦੀ ਅਸਲੀਅਤ ਇਹ ਲੱਭੀ ਹੁਣ ਹੁਣ ਪੁਲਿਸ ਨੇ ਵਰਸ਼ਨ ਬਦਲ ਲਈ ਆਪਣੀ ਇਹ ਗੱਲ ਕਹਿ ਦਿੱਤੀ ਕਿ ਜੀ ਅਸੀਂ ਇਨਕਾਊਂਟਰ ਨਹੀਂ ਕੀਤਾ ਅਸੀਂ ਵੈਪਨਸ ਦੀ ਰਿਕਵਰੀ ਆਵਾ ਸੀ ਇਹਨਾਂ ਨੂੰ ਇੱਕ 5 ਪੀਟ ਦਿੱਤਾ ਹੈ ਬਲੌਰ ਰੋਡ ਤੇ ਅਸੀਂ ਉੱਥੇ ਲੈ ਕੇ ਜਾ ਰਹੇ ਸੀ ਜਦੋਂ ਅਸੀਂ ਉੱਥੇ ਪਹੁੰਚਨੇ ਕੋ ਜਾਣਨ ਪਛਾਤੇ ਲੋਕਾਂ ਨੇ ਫਾਇਰਿੰਗ ਕਰ ਦਿੱਤੀ ਤੇ ਦੋਨੋਂ ਬੰਦੇ ਸਾਡੀ ਗੋਲੀ ਨਾਲ ਨਹੀਂ ਉਹ ਲੋਕਾਂ ਦੀ ਗੋਲੀ ਦਾ ਸ਼ਿਕਾਰ ਹੋ ਗਿਆ ਜਦੋਂ ਪੁਲਿਸ ਇਹ ਹਰਾਸਤ ਵਿੱਚ ਜਦੋਂ ਘਰ ਤੋਂ ਕਹਿੰਦੇ ਕੋ 40 50 ਪੁਲਿਸ ਦੇ ਬੰਦੇ ਲੈ ਕੇ ਗਏ ਤੇ ਪਿਸਤੌਲ ਵੀ ਜਿਹੜਾ ਉਹ ਦੇਸੀ ਜਿਹੜਾ ਹੁੰਦਾ ਕਟਾ ਉਹਦੇ ਨਾਲ ਮਾਰਿਆ ਗਿਆ ਤੇ ਇਹਨਾਂ ਕੋ ਸਾਰਾ ਕੋਈ 47 ਤੋਂ ਲੈ ਕੇ ਸਾਰੇ ਸੋਫਿਸਟੀਕੇਟਿਡ ਵੈਪਨ ਆ ਉਹ ਸੀਤੋ ਰੋਡ ਨੂੰ ਭੱਜ ਜਾਂਦੇ ਨੇ ਤੇ ਮਲੋਟ ਰੋਡ ਨੇ ਲੱਭਦੇ ਫਿਰ ਅਜੇ ਝਾੜੀਆਂ ਚੋਂ ਇਹਨਾਂ ਨੂੰ ਬੰਦਾ ਕੋਈ ਨਹੀਂ ਲੰਭਿਆ ਇਹ ਪੰਜਾਬ ਪੁਲਿਸ ਦੀ ਸਟੋਰੀ ਹੈ ਅੱਜ ਪੰਜਾਬ ਦੇ ਵਿੱਚ ਅਸੀਂ ਸਾਰੀ ਪਾਲਿਸ ਮੰਨ ਕੀਤੀ ਕਿ ਦਸਵੇਂ ਸੈਸ਼ਨ ਦਾ ਫਾਇਦਾ ਕੀ ਹੈ ਜਿਹਦੇ ਸਪਸਟਰ ਨਾ ਰਹੇ ਜਿਹਦੇ ਵਿੱਚ ਜ਼ੀਰੋ ਆਰ ਹੈ ਜੀ ਜੇ ਇਹਦੇ ਵਿੱਚ ਲੋਇਲ ਆਰਡਰ ਤੇ ਡਿਸਕਸ਼ਨ ਹੀ ਹੈ ਜੀ ਹਰ ਆਦਮੀ ਨੂੰ ਪੰਜਾਬ ਦੇ ਬਾਅਦ ਹਰ ਤੀਜੇ ਘਰ ਨੂੰ ਜਿਹੜਾ ਰੋਟੀ ਪਾਣੀ ਖਾਂਦਾ ਗਿਆ ਜਿਹਦੇ ਨਿਆਣੇ ਬਾਹਰ ਰੋਟੀ ਪਾਣੀ ਖਾਂਦੇ ਕੋਈ ਇਹੋ ਜਿਹਾ ਘਰ ਜਿਹਨੂੰ ਬਰੋਤੀਆਂ ਦੀਆਂ ਸਿੱਖੀਆਂ ਤੇ ਫੋਨ ਨਹੀਂ ਆਉਂਦਾ ਸ਼ਰੀਆ ਹਰ ਰੋਜ਼ ਉਹ ਵੱਡੇ ਜ਼ਮਾਨਿਆਂ ਤੇ ਕਦਨ ਹੋ ਰਿਹਾ ਵੈਪਨਸ ਦੀ ਰਿਕਵਰੀ ਹੋ ਰਹੀ ਹੈ ਤੋਂ ਅੱਜ ਸਾਨੂੰ ਕੋਈ ਬੋਲ ਨਹੀਂ ਟਾਈਮ ਨਹੀਂ ਦਿੱਤਾ ਕਿ ਅਸੀਂ ਲੈਂਡ ਪੂਲਿੰਗ ਤੇ ਵੀ ਵਕਤ ਮੰਗਿਆ ਸਾਨੂੰ ਇਹ ਪਤਾ ਲੈਂਡ ਪੂਲਿੰਗ ਵੀ ਲੈਂਡ ਫੂਲੇਗੀ ਲੋਕਾਂ ਨਾਲ ਵੱਡਾ ਇਹ ਧੱਕਾ ਕਰਨਾ ਚਾਹਦੇ ਅੱਜ ਇਹ ਖਬਰ ਵੀ ਹੈ ਕਿ ਅਕਬਰ ਕਿ ਜੈਨ ਨੇ ਕੱਲ ਸਤਿੰਦਰ ਜੈਨ ਨੇ ਮੀਟਿੰਗ ਲਈ ਇਹਨਾਂ ਦੇ ਅੰਮਲ ਤੇ ਮੰਤਰੀਆਂ ਦੀ ਤੇ ਉਹਨਾਂ ਨੂੰ ਕਿਹਾ ਤਗੜੇ ਹੋ ਕੇ ਲੈਂਡ ਪੂਲਿੰਗ ਸਾਰਿਆਂ ਨੂੰ ਸਮਝਾਓ ਇਹ ਨਾ ਹੋਏ ਕਿਉਂਕਿ ਦਰਵਾਜ਼ਾ ਦੀ ਗੱਲ ਖਬਰ ਲੱਗੀ ਸੀ 18000 ਅਪਲੀਕੇਸ਼ਨਸ ਜੱਲੇ ਅੱਠ ਕੇ ਨੌ ਬੰਦਿਆਂ ਨੇ ਮਨਜ਼ੂਰੀ ਦਿੱਤੀ ਹੈ 18000 ਕੋਈ ਬੰਦਾ ਪਿੰਡੋਂ ਪਿੰਡ ਮਾਇਕੋਰ ਸ਼ੁਰੂ ਹੋ ਗਿਆ ਹੁਣ ਆਪਾਂ ਗੱਲ ਕਰੀ ਅੱਜ ਹਰਪਾਲ ਚੀਮਾ ਜਦੋਂ ਇਹ ਗੱਲ ਹੋ ਰਹੀ ਸੀ ਇਹਨੇ ਸਾਡੀ ਪਾਰਟੀ 'ਤੇ ਇਲਜ਼ਾਮ ਲਗਾਇਆ ਕਿ ਤੁਹਾਡਾ ਤਲਕ ਗੈਂਗਸਟਰਸ ਨਾਲ ਮੈਂ ਅੱਜ ਭਾਰ ਨੂੰ ਪੁੱਛਣਾ ਚਾਹਨਾ ਆਨਰੇਬਲ ਹਾਈ ਕੋਰਟ ਤੋਂ ਵੱਡੀ ਤੇ ਕੋਈ ਵਿਚਾਰੀ ਇੱਥੇ ਹੈ ਬਿਯੋਂਡ ਡਾਊਟ ਸਿੱਤੇ ਇੱਕ ਡੀਜੀਪੀ ਨੇ ਲਿਫਾਫੇ ਜੁਫੰਗ ਕਰਕੇ ਨਾਮ ਦਿੱਤਾ ਕਿ ਏਜੀਟੀਐਫ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਹੈ ਇਹਨਾਂ ਕਾਮਿੰਗ ਐਂਗਸਟਰਾਂ ਦਾ ਕੰਮ ਰੋਕਣਾ ਹੈ ਉਹਨਾਂ ਨੂੰ ਫੜਨਾ ਹੈ ਉਹਨਾਂ ਨੂੰ ਗ੍ਰਿਫਤਾਰ ਕਰਨਾ ਹੈ ਉਹਨਾਂ ਦੀ ਇਲੀਗਲ ਐਕਟੀਵਿਟੀਜ਼ ਰੋਕਣੀਆਂ ਨੇ ਉਹਨਾਂ ਦੇ ਹੈੱਡ ਨੇ ਮੁਹਾਲੀ ਦੀ ਇਚਾਰੀਚੋ ਸੀਆਈਏ ਘਰੜ ਖੜ ਕੇ ਆਪਣਾ ਟੈਲੀਫੋਨ ਦੇ ਕੇ ਦਸਵਾ ਘੰਟੇ ਦੀ ਦੂਜੀ ਗੱਲ ਜਦੋਂ ਜਿਲੰਦਰ ਵਿਸਤੀ ਇਲੈਕਸ਼ਨ ਹੋ ਰਹੀ ਸੀ ਇੱਕ ਨੋਨ ਗੈਂਗਸਟਰ ਐ ਜਿਹੜਾ ਤੁਹਾਨੂੰ ਨਾਮ ਨਹੀਂ ਪਤਾ ਕੋ ਪਟਿਆਲੇ ਦਾ ਇੱਕ ਗੈਂਗਸਟਰ ਸੀ ਉਹਨੇ ਤਿੰਨ ਕਤਲ ਜਿਲੰਦਰ ਵੈਸਟੇ ਵਿੱਚ ਕੱਲੇ ਕੀਤੇ ਪਟਿਆਲੇ ਜੇਲ੍ਹ ਚੋਂ ਲਿਆ ਕੇ ਜਿਲੰਦਰ ਉਹਦਾ ਇਸਤੇਮਾਲ ਕੀਤਾ ਗਿਆ ਲੋਕਾਂ ਵਿੱਚ دہشت ਫੈਲਾਈ ਗਈ ਡੇਲਾ ਬਾਬਾ ਨਾਲ ਉਹ ਵੀ ਬਾਇਲੈਕਸ਼ਨ ਸੀ ਡੇਲਾ ਬਾਬਾ ਨਾਨਕ ਵੀ ਬਾਇਲੈਕਸ਼ਨ ਸੀ ਇੱਕ ਨੋਨ ਨਾਮੀ ਗੈਂਗਸਟਰ ਜਿਹੜਾ ਜਿਹੜਾ ਇਸ ਟਾਈਮ ਅਸਾਮ ਦੀ ਜੇਲ੍ਹ ਵਿੱਚ ਭਗਵਾਨਪੁਰੀਆ ਉਹਦੇ ਪਰਿਵਾਰ ਨੂੰ ਇਸਤੇਮਾਲ ਕੀਤਾ ਗਿਆ ਸ਼ਰੀਆਮ ਕੀਤਾ ਗਿਆ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਤੇ ਸਾਨੂੰ ਖੱਸ਼ਾ ਆਉਣ ਵਾਲੀਆਂ ਲਕਸ਼ਨਾ ਵੀ ਜਿੱਥੇ-ਜਿੱਥੇ ਬਾਈਅ ਇਲੈਕਸ਼ਨਾਂ ਨੇ ਉੱਥੇ ਵੀ ਗੈਂਗਸਟਰ ਦਾ ਇਸਤੇਮਾਲ ਕਰਦੇ ਦੇਖੋ ਅੱਜ ਵਕਤ ਮੰਗਣ ਦੇ ਬਾਵਜੂਦ ਵੀ ਸਾਡਾ ਇਨਹੇਰੈਂਟ ਰਾਈਟ ਜਿਹੜਾ ਆਪੋਜੀਸ਼ਨ ਦਾ ਉਹ ਐਸਪੀਕਰ ਨੇ ਖੋਇਆ ਬਿਲਕੁਲ ਚੀਮੇ ਨੇ ਸਾਡਾ ਨਾਮ ਲਿਆ ਸੋ ਮੇਰਾ ਫਰਸਟ ਐਜ਼ ਲੀਡਰ ਆਫ ਆਪੋਜੀਸ਼ਨ ਸਾਨੂੰ ਟਾਈਮ ਦਿੰਦਾ ਜਵਾਬ ਕੋਈ ਮਾਈਕ ਆਨ ਨਹੀਂ ਤਾਂ ਕੋਈ ਸਵਾਲਾਂ ਦਾ ਵਕਤ ਹੈ ਨਹੀਂ ਕੁਐਸਚਨਸ ਦਾ ਕੁਝ ਨਹੀਂ ਲੋਰ ਦਾ ਟਾਈਮ ਹੈ ਨਹੀਂ ਤੋ ਇਹ ਇਸ ਗੱਲ ਨੂੰ ਕਰ ਸੋ ਸਾਡੀ ਇੱਕ ਅਸੀਂ ਇਸੇ ਗੱਲ ਕਾਰਨ ਪ੍ਰੋਟੈਸਟ ਦੇ ਵਿੱਚ ਬਾਹਰ ਆਏ ਆ ਅਸੀਂ ਫੇਰ ਵਿਧਾਨ ਸਭਾ ਜਾਵਾਂਗੇ ਬਟ ਅਸੀਂ ਤੁਹਾਨੂੰ ਅੰਦਰਲੀ ਅਸਲੀਅਤ ਇਹਨਾਂ ਸਾਹਮਣੇ ਪੇਸ਼ ਕਰਨ ਲੱਗੇ ਆ ਇਹਨਾਂ ਦਾ ਸਹੀ ਚਿਹਰਾ ਤੁਹਾਡੇ ਸਾਹਮਣੇ ਆ ਗਿਆ ਪਹਿਲੀ ਵਾਰ 70 ਸਾਲਾਂ ਤੋਂ ਹੋਇਆ ਸਟਿੰਗ ਦੋ ਮੰਤਰੀ ਇੱਕ ਪਾਰਟੀ ਦੇ ਪ੍ਰਧਾਨ ਤੇ ਬਕਾਇਦਾ ਤੌਰ ਤੇ ਝੂਠ ਬੋਲਣ ਦਾ ਡਾਕਟਰ ਕਰਨ ਦਾ ਫਰਜ਼ੀ ਸਮਝੋ ਇਸ ਤੋਂ ਵੱਡਾ ਹੋਰ ਕੋਈ ਹੋ ਨਹੀਂ ਸਕਦਾ ਝਾਲਸਾਜ਼ੀ ਦਾ ਜਿਹੜਾ ਇਹ ਲੱਗਾ ਉਹਦੇ ਵਿੱਚ ਇਹਨਾਂ ਦੋਨਾਂ ਦੇ ਕੇਸ ਰਿਜਿਸਟਰ ਕੀਤੇ ਗਏ ਨੇ ਅਜੇ ਕਈਆਂ ਤੇ ਉਪਰੋੜ ਨਹੀਂ ਇਹਨਾਂ ਵਿੱਚੋਂ ਬਾਜੂ ਨੇ ਇਹ ਕਿਹਾ ਸਭਾ ਕਰਾ ਹੋਏ ਹੈ ਚੰਡੀਗੜ੍ਹ ਪੁਲਿਸ ਨੇ ਕੁਝ ਕੀਤਾ ਹੈਗਾ ਕਿ ਅਰੈਸਟ ਨੂੰ ਲੈ ਕੇ ਜਾਂ ਫਿਰ ਜਿਹੜਾ ਇਹ ਉਹਨਾਂ ਨੂੰ ਪਤਾ ਅਜੇ ਤੇ ਇਹ ਤਾਂ ਮੈਨੂੰ ਕਾਪੀ ਮਿਲੀ ਮੈਂ ਤੁਹਾਡਾਂ ਨਾਲ ਸ਼ੇਅਰ ਕਰ ਲਈ ਉਸ ਤੋਂ ਬਾਅਦ ਪਤਾ ਕਰ ਸਾਰਿਆਂ ਦੇ ਪਰਚਾ ਤੱਕ ਹੋ ਗਏ ਜੋ ਸਿਰਫ ਦੋ ਨਹੀਂ ਦੋ ਤਜੇ ਹੋਇਆ ਬਾਕੀ ਇਨਵੈਸਟੀਗੇਸ਼ਨ ਔਨ ਹੈ ਜਿਹਦੇ ਵਿੱਚ ਭਗਵਾਨ ਦਾ ਨਾਮ ਹੀ ਹੈ ਤੇ ਕੇਜਰੀ ਤੇ ਸਾਨੂੰ ਪੂਰ ਰਾਂਚਕੇ ਨਾਲ ਤੇ ਵਿੱਚ